ਲਓ ਜੀ, ਕਾਲ ਜੀ ਬਈ ਸਾਰਿਆਂ ਨੂੰ। ਠੀਕ ਆ, ਗੱਡੀ ਦਾ ਸੌਦਾ ਮਾਰਿਆ ਭਾਈ ਆਪਾਂ ਨੇ ਪ੍ਰਾਹੁਣੇ ਨਾਲ, ਆਪਣੇ ਨਾਲ Dhillon ਨਾਲ। ਉਹ ਕਹਿੰਦਾ ਗੱਡੀ ਵੇਚਣੀ, ਮੈਂ ਕਿਹਾ ਵੇਚਣੀ ਕਿਆ, ਮੈਂ ਕਿਹਾ ਲਿਆ ਤੇਰੇ ਤੇਰੇ ਕੋਲ ਆ, ਮੇਰੇ ਕੋਲ ਇੱਕੇ ਗੱਲ ਹੈ, ਹੈ ਕਿ ਨਹੀਂ? ਤੇ ਲਿਆਂਦੀ ਇਹ ਆਪਾਂ ਨੇ Bolero, ਮੈਂ ਹਾਲੇ ਚਲਾਉਂਦੇ ਆ ਪੰਜ ਸੱਤ ਸਾਲ ਤੇ ਹੋਰ ਦੇਖ ਲਾਂਗੇ ਹੁਣ। ਨਾਲੇ ਆਪਣੇ ਬਜਟ 'ਚ ਦੀ ਚੱਕ ਲਿਆਂਦੀ ਆਪਾਂ ਨੇ ਜਦ। ਗੱਡੀ ਦਾ ਸਾਫ ਦੇਖਣਾ ਨੂੰ ਯਾਰ।
ਲਾ ਵੀ ਸਤਿ ਸ਼੍ਰੀ ਅਕਾਲ ਜੀ।
ਪੰਚ ਹਾਂ ਫੇ ਠੀਕ ਆ।
ਹਾਂਜੀ ਹਾਂ, ਠੀਕ ਜੀ।
ਲਿਆਂਦੀ ਨੂੰ ਤਾਂ ਪੰਦਰਾਂ ਦਿਨ ਹੋ ਗਏ, ਉਹ ਹੜਾਂ ਕਰਕੇ ਮੈਂ ਕਿਹਾ ਕਾਹਨੂੰ
ਭਾਈ ਜੀ ਤੁਹਾਨੂੰ
ਆੜਾ ਕਰਕੇ ਦੇਖ ਰਿਹਾ।
ਕਰਨਾ।
ਚੱਲ ਲਿਆਂਦੀ ਤਾਂ ਪੰਦਰਾਂ ਦਿਨ ਹੋ ਗਏ ਭਾਈ, ਜਦ ਉਧਰ ਪਾਈ ਆ ਉਧਰ ਪਰ ਜਦੇ ਲਿਆਂਦੀ, ਜਦੇ ਉਹਨੇ ਵੀਡੀਓ ਪਾਈ ਸੀ,
ਦੂਏ ਤੀਏ ਦਿਨ ਲਿਆਏ ਜਾ ਕੇ।
ਜਦੇ ਕਹਿਤਾ ਸੀ ਵੀ ਸਾੜੀ ਆ ਭਾਈ, ਜਦੇ ਉਹਨੇ ਵੀਡੀਓ ਡਿਲੀਟ ਕਰਤੀ, ਕਹਿੰਦਾ ਨਹੀਂ ਮੈਂ ਤਾਂ ਫਿਰ ਮੈਨੂੰ ਔਖਾ ਹੋ ਜਾਣਾ ਕਹਿੰਦਾ ਕੰਮ। ਠੀਕ ਆ, ਗੱਡੀ ਸਾਫ਼ ਹੈ ਨਾ ਅੱਗੇ?
ਗੱਡੀ ਸਾਫ ਆ ਜੀ।
ਹੂੰ
ਗੱਡੀ ਇੱਧਰ ਜਾ ਵੀ ਆਈ ਇੱਧਰ, ਇਹ ਇਹਦਾ ਬਾਬਾ ਨਾਨਕ।
ਠੀਕ ਹੈ, ਠੀਕ ਹੈ ਪੰਚ,
ਵਧੀਆ ਸਾਫ ਆ।
ਵਧੀਆ ਓਕੇ ਰਿਪੋਰਟ ਹੈ।
ਹਾਂਜੀ ਹਾਂ।
ਝੋਟਾ ਗੱਡੀ ਹੈ ਝੋਟਾ।
ਉਹ ਵੀ ਸਾਫ ਸੁਥਰੀ ਆ।
ਠੀਕ ਹੈ ਨਾ?
ਐਨ ਓਕੇ।
ਵਧੀਆ ਨਹੀਂ, ਨਾਲੇ ਆਪਣੇ ਘਰ ਗੱਡੀ ਖੜੀ ਪਤਾ ਤਾ।
ਹੈ ਲਾਹੌਰ ਕਿਆ
ਦੂਜੀ ਗੱਲ ਆ, ਜੇ ਆਪਾਂ ਹੋਰ ਪਾਸੇ ਲੈਂਦੇ, ਨਵੀਂ ਲੈਂਦੇ, ਮਹਿੰਗੀ ਬਹੁਤ ਹੀ।
ਉਹੀ ਗੱਲ ਹੈ, ਹੁਣ ਮਹਿੰਗੀ ਮਹਿੰਗੀ ਪੈਣੀ ਦੀ ਗੱਡੀ।
ਹੁਣ ਆਪਾਂ ਨੂੰ ਜਾਇਜ਼ ਰੇਟ 'ਚ ਮਿਲ ਗਈ, ਨਾਲੇ ਆਪਾਂ ਨੂੰ ਪਤਾ ਵੀ ਗੱਡੀ ਕਿੰਨੀ ਕੁ ਚੱਲੀ ਹੋਈ, ਕੱਸ ਚੱਲੀ ਹੋਈ ਆ ਬਈ ਪਤਾ।
ਠੀਕ ਹੈ ਨਾ, ਆਪਾਂ ਨੂੰ ਰੇਟ 'ਚ ਮਿਲੀ ਹੈ। ਇੱਕ ਹੱਥ ਚੱਲੀ ਵੀ ਹੈ, ਕੰਮ ਕਰਾ ਕੇ ਰੱਖ ਦੇ ਗੱਡੀ ਦਾ, ਹੈ ਕਿ ਨਹੀਂ?
ਦੂਜਾ ਹਾਂ ਗੱਡੀ ਸਾਫ਼ ਆ। ਹਾਂ ਹੋਰ ਕਿਆ, ਐਨੇ
ਟਾਇਰ ਅੱਗੇ ਬਹੁਤ ਮਹਿੰਗੇ ਨਹੀਂ, ਟਾਇਰ ਨਵੇਂ ਆ ਚਾਰੇ, ਸਟੱਪਣੀ ਨਾਲ, ਸਟੱਪਣੀ ਵੀ ਨਾਲ ਹੈ, ਅੰਦਰ ਤੇ ਵੀ ਸਾਫ ਜਮੇ।
ਚਾਰ ਟਾਇਰ ਨਵੇਂ। ਹਾਂ ਸਟੱਪਣੀ, ਹਾਂ ਗੱਡੀ ਵੀ ਸਾਫ਼ ਆ, ਅੰਦਰ ਤੇ ਵੀ ਸਾਫ਼ ਆ, ਬਾਹਰ ਦੇ ਤਾਂ ਤੁਹਾਨੂੰ ਪਤਾ ਹੀ ਬਾਈ। ਬਾਕੀ ਤੁਸੀਂ ਤਾਂ ਦੇਖੀ ਹੋਣੀ ਆਪਾਂ ਗੱਡੀ ਉੱਪਰ ਸਾਫ਼ ਹੀ ਆ, ਅੰਦਰ ਖੋਲ ਕੇ ਦਿਖਾ ਦਿੰਦੇ ਭਾਈ।
ਹਾਂ ਹਾਂ ਭਾਈ ਗੱਡੀ ਵਧੀਆ
ਗੱਡੀ ਸਾਫ਼ ਹੈ ਅੱਜ, ਅੰਦਰ ਤੇ ਬਾਹਰ ਤੇ ਸਮਾਈ ਦੇਖ ਲਓ। ਨਵੀਂ ਨਕੋਰ ਤਾਂ ਪਈ
ਹੋਰ
ਵਧੀਆ, ਇਹਨੇ ਰੇਟ ਮਾ ਜਾਏ ਬਹੁਤ ਜ਼ਿਆਦਾ ਯਾਰ।
ਠੀਕ ਹੈ। ਹੁਣ ਨਵੀਂ ਪੇ ਲਾਉਂਦੇ ਦਸ ਪੰਦਰਾਂ ਲੱਖ ਰੁਪਈਆ।
ਹਾਂ
ਨਵੀਂ ਉਹ ਇੱਕ ਇੱਕ ਇੱਕ
ਠੀਕ ਹੈ, ਹੁਣ ਅਸੀਂ ਠੀਕ ਹੈ ਸੌਦਾ ਬਸ।
ਕਾਤਾ ਪਾਉਣਾ ਤਾਂ ਹੋ ਕੇ ਬੜੀ ਨਾਲ ਦੀ ਬੜੀ ਗੱਡੀ ਨਾਲ।
ਬੜੀ ਦੇ ਨਾਲ ਹੀ ਬੜੇ ਬੜੀ ਨਾਲੇ ਨੌ ਦਸ ਜਾਣੇ ਬੈਠ ਕੇ ਜਾਉਂਗੇ, ਜਿੱਧਰ ਨਹੀਂ ਗਾਣਾ ਹੈ ਕਿ ਨਹੀਂ?
ਹਾਂ ਹੋਰ ਕਿਆ। ਹੂੰ
ਹਾਂ ਟਾਇਰ ਫੁੱਲ ਹੈ ਨਾ, ਟਾਇਰ ਪਾਉਣ ਦੀ ਲੋੜ ਨਹੀਂ ਹੈ।
ਟਾਇਰ ਨਵੇਂ ਆ ਭਾਈ, ਟਾਇਰ ਤੁਸੀਂ ਦੇਖ ਹੀ ਲਓ ਆਪੇ, ਚਾਰੇ ਟਾਇਰ ਇੱਕੋ ਰੱਸੀ ਦੇ।
ਚਾਰੇ ਟਾਇਰ ਪੰਜ ਉਹ ਵੀ ਹੈ ਜੀ ਜਿਹੜਾ ਸਟੱਪਣੀ ਵਾਲਾ।
ਹੂੰ
ਕੱਢ ਦੇ ਨਹੀਂ
ਨਾ ਗੱਡੀ ਤਾਂ ਸਾਫ਼ ਆ, ਗੱਡੀ ਦਿਖਦੀ ਹੋਆ ਕੀ ਯਾਰ,
ਠੀਕ ਆ ਗੱਡੀ ਸਾਫ ਐਨ ਸੁਥਰੀ।
ਠੀਕ ਨਹੀਂ?
ਹੂੰ
ਉੱਛੇ ਪਾਣ ਵਾਲਾ ਗੱਡੀ ਠੀਕ ਹੈ।
ਨਾ ਨਾ ਠੀਕ ਹੈ, ਨਾਲੇ ਜਿੱਥੇ ਮਰਜ਼ੀ ਛੱਡ ਦੇ, ਝੋਟਾ ਗੱਡੀ ਹੈ।
ਹਾਂ, ਜਿੱਥੇ ਨੂੰ ਮਰਜੀ ਲੈ ਜਾ ਵੀ, ਆਪਣੇ ਖੇਤਾਂ ਨੂੰ ਵੀ ਲੈ ਜਾ, ਚਾਹੇ ਚਾਹੇ ਬਾਹਰ ਅੰਦਰ ਲੈ ਜਾ।
ਲਾਹੌਰ ਬਾਹਰ ਅੰਦਰ ਜਿੱਥੇ ਮਰਜ਼ੀ ਲੈ ਜਾ ਇਹਨੂੰ ਮਾਰ, ਟਿੱਪੇ ਟੌਲੇ ਦੂਜੇ ਥੱਲੇ ਲੱਗ ਜਾਂਦੀ ਹੈ।
ਸਕੋਰਪੀਓ, ਸਕੋਰਪੀਓ ਲੈਣੇ ਫਿਰਦੇ ਤੇ ਬਾਈ।
ਇਹਦਾ ਟਰੈਕਟਰ ਨਾਲ ਦੀ ਹੈ।
ਮੈਂ ਸਕੋਰਪੀਓ ਲੈਣੇ ਫਿਰਦੇ ਉਹਦੇ।
ਹਾਂ ਮੈਂ ਟਰੈਕਟਰ ਨਾਲ ਦੀ ਹੈ ਤਾਂ
ਚਾਬੀ ਕਿੱਥੇ ਗੱਡੀ ਦੀ?
ਉਹਦੇ ਕੋਲੇ ਹੋਣੀ ਉਹਦੇ ਇੱਧਰ ਉਹਦੇ ਵਿੱਚੇ ਹੋਣੀ।
ਤੇ ਪਿੱਛੇ ਤੇ ਖੁੱਲਦੀ ਆ ਨਾ ਇਹ?
ਹਾਂ ਖੁੱਲਦੀ ਹੈ
ਚਾਬੀਆਂ ਖੁੱਲੂਗੀ
ਚਾਬੀ ਉਹਦੇ ਕੋਲ ਫੜ ਕੇ ਲਿਆਈ ਤੇ ਉਹ ਫੜ ਕੇ ਲੈ ਜਾ
ਵੀ ਨਹੀਂ। ਪੰਦਰਾਂ ਲੱਖ ਸੋਲਾਂ ਲੱਖ ਦੀ ਗੱਡੀ ਆਉਣੀ ਸੀ ਸਕੋਰਪੀਓ।
ਆਰਾਮ ਆਰਾਮ ਨਾਲ।
ਹੁਣ ਉਹ ਗੱਡੀ ਉਹਦੇ ਨਾਲ ਦੀ, ਉਹ ਉੱਚੀ ਗੱਡੀ ਭਾਲਦੇ ਆਪਾਂ, ਉੱਚੀ ਉਹ ਗੱਡੀ ਆ।
ਉੱਚੀ ਮਿਲ ਗਈ ਕੋਈ ਤਾਂ ਸਾਲੀ ਜੇ ਵੱਡਾ ਬਾੜਦੇ ਯਾਰ, ਇਹਦਾ ਕੀ ਹੈ ਇਹਦੇ ਇੰਜਣ ਹੀ ਸਾਲਾ ਮਹਿੰਦਰਾ ਦਾ ਇੰਜਣ ਆ ਇਹਦਾ ਮਾਂ।
ਹੋਰ ਕਿਆ। ਹਾਂ, ਜਿੱਦਣ ਗੁੰਜਾਇਸ਼ ਜੀ ਹੋਇਆ ਆਪਣਾ ਲੈ ਲਿਓ ਫਿਰ। ਜਿੱਦਣ ਹੋਏ ਪੈਸੇ ਇਕੱਠੇ ਲੈ ਲੂੰਗੇ।
ਹੋਰ ਕਿਆ, ਹਾਲੇ ਪੰਜ ਸੱਤ ਸਾਲ ਚਲਾਉਂਦੇ ਆ।
ਅਲਮਾ ਤਾਂ ਕਿਤੇ ਨਹੀਂ ਆਉਂਦੀ ਹੈਗੀ ਇਹ, ਪੰਜ ਸਾਲ ਕਿਤੇ ਨਹੀਂ ਚੱਲੀ ਇਹ।
ਹੋਰ ਕਿਆ,
ਕੰਮ ਗੱਡੀ ਤੇ ਇੱਕ ਨੰਬਰ ਆ।
ਦੋਨੋਂ ਥੋਈ ਵੀ ਸਾਲ ਦੀ ਉਹ ਵੀ ਹੋਇਆ ਗੱਲ ਸਾਲ ਨੂੰ ਪਿੱਛੇ ਆਇਆ
ਹਾਂ, ਉਹੀ ਵਿੱਚ ਆ ਸਭ ਕੁਛ ਹੋਇਆ ਵਾ। ਬਾਕੀ ਆ ਲੋਗੋ ਲੱਗਿਆ ਵਾ ਹੁੰਦਾ ਹਲੇ ਤੱਕ।
ਨਾ, ਪਰ ਕਰਾਉਣੀ ਨਾ ਉਹਨਾਂ ਨੇ ਚੱਲੀ ਜਾਣੀ, ਐਫਡੀ ਡਰਾਈਵਰ ਲੈ ਲੂੰਗੇ। ਠੀਕ ਨਹੀਂ ਗੱਲ ਭਾਈ?
ਹੋਰ ਕਿਆ।
ਅੱਜ ਤੇ ਅਸੀਂ ਜ਼ਿੰਮੇਵਾਰ ਆਈ ਤੇ ਠੀਕ ਨਹੀਂ ਗੱਲ?
ਹਾਂ ਹਾਂ, ਠੀਕ ਹੈ।
ਆਏ ਕਿ ਇਹਨੂੰ ਮੈਂ ਤੂੰ ਨੌ ਨੂੰ ਨਾ ਕਰਾਈ ਗੱਡੀ, ਐਫਡੀ ਡਰਾਈਵਰ ਲੈ ਲਾ।
ਲਓ ਜੀ, ਲਓ ਜੀ,
ਠੀਕ ਨਹੀਂ ਗੱਲ? ਹਾਂ ਆ ਚਾਬੀ ਦੀ ਇਹ ਦੇ ਲੈ।
ਉਹ ਲਓ ਜੀ, ਲਓ ਜੀ।
ਆਹ ਕਹਿੰਦਾ ਕਾਗਜ਼ ਜਾ ਸਾਫ ਹੈ ਨਾ।
ਗੱਡੀ ਤਾਂ ਓਕੇ ਆ।
ਦੇਖ ਇੱਕ ਦੋ ਤਿੰਨ ਚਾਰ ਸੱਤ, ਸੱਤ ਬੰਦੇ ਆਰਾਮ ਨਾਲ ਜਾਂਦੇ ਇਹਦੇ ਹਨਾ, ਸੱਤ ਬੰਦੇ ਆਰਾਮ ਨਾਲ ਜਾਂਦੇ ਇਹਦੇ।
ਸੱਤ ਹੁੰਦੀ ਆ, ਸੈਵਨ ਸੀਟਰ ਹੁੰਦੀ ਗੱਡੀ।
ਠੀਕ ਹੈ, Okay report, okay okay okay.
okay okay,
ਅੱਜ ਮੈਂ ਗਿਆ ਤਾਂ ਰਿਸ਼ਤੇਦਾਰੀ ਜਿਹਨੂੰ
ਐਨ ਵਧੀਆ।
ਹੂੰ
ਮਹਾ ਚ ਮੈਂ ਜਾਂਦਾ ਚਲਾਉਣੀ ਬਹੁਤ ਖਾਲੀ ਅੱਗੇ ਗੱਗੇ।
ਹੂੰ
ਇਹ ਸਾਡੀ ਟਰੈਕਟਰ ਬਣਾ ਸਾਰਾ ਕੁਝ ਦਿਖਦਾ ਇਹਦਾ। ਅਜਾ ਆਲਟੋ ਊਟੋ ਹੋਰ ਗੱਡੀਆਂ ਦਾ ਨਹੀਂ ਦਿਖਦਾ ਇਹ ਤਾਂ ਯਾਰ ਟਰੈਕਟਰ ਚਲਾ ਲਿਆ ਇਹ ਚਲਾ ਲਈਦਾ।
ਹੂੰ। ਹਾਂ, ਉੱਚੀ ਆ, ਐ ਪਤਾ ਲੱਗਦਾ ਬਾ ਫਰਕ ਆ, ਆਪਕੋ ਦਿਖਦਾ।
ਉੱਚੀ ਐ ਪਤਾ ਲੱਗਦਾ ਮੂੰਹ ਸ਼ੋਸ਼ਾ ਦਾ। ਹੋਰ ਹੋਰ ਇਹ ਟਰੈਕਟਰ ਚਲਾ ਲਿਆ, ਨਾਲੇ ਲੋਡ ਬਹੁਤ ਚਲਾਉਣੀ ਹੈ।
ਹੂੰ
ਇਹਦਾ ਕਿਹੜਾ ਥੋੜੀ ਇੰਜਣ ਦਾ ਬਣਾ ਹੈ।
ਹੂੰ
ਅਜਾ ਆਲਟੋ ਦਾ ਇੰਜਣ ਮਰਦਾ ਹੈ ਏਸੀ ਲਾ ਦੇ, ਇਹ ਤਾਂ ਸਾਡੀ ਸ਼ੂਕ ਦੀ ਜਾਂਦੀ ਹੈ।
ਹੂੰ। ਇਹ ਨਹੀਂ, ਇਹ ਨਹੀਂ ਦਬਣਾ, ਇਹ ਨਹੀਂ ਦਬਣਾ।
ਹੈ ਹੋਰ ਸ਼ੂਕ ਦੀ ਜਾਂਦੀ ਹੈ।
ਚੀਕਦੀ ਜਾਂਦੀ ਹੈ।
ਹਾਂ
ਦਿਓ ਭਾਈ ਮੁਬਾਰਕਾਂ ਮਲਕੀਤ ਸਿੰਘ ਨੂੰ। ਤੇ ਬਾਈ ਸੌਦਾ ਬਹੁਤ ਵਧੀਆ, ਮਸਤ ਸਾਨੂੰ ਬਣਾਇਆ ਸੌਦੇ ਨੂੰ ਵੀ ਲਿਆਓ ਭਾਈ।
ਠੀਕ ਹੈ ਸੌਦਾ ਆਹ ਠੀਕ ਆ। ਅਰੇ ਗੱਗਾ ਕਹਿੰਦਾ ਮੈਂ ਲਿਆਉਣੀ, ਕਹਿੰਦਾ ਮੇਰੀ ਸਾਲੀ ਕੋਈ ਖੜੀ ਆ ਨਹੀਂ ਤੇ ਚੱਕ ਲਿਆਉਣੀ ਸੀ।
ਆਹ,
ਆਹ
ਹੋਰ ਪਹਿਲੇ ਦਿਨ ਕਹਿੰਦਾ ਮੈਂ ਲਿਆਉਣੀ,
ਮੈਂ ਤਾਂ ਪਹਿਲੇ ਦਿਨ ਹੀ ਕਿਹਾ ਜਿੱਦਣ ਜਿੱਦਣ ਉੱਥੇ ਦੇ
ਨਹੀਂ, ਇਹ ਇਹਨੇ ਲੈਣੀ ਦੀ ਹੈ ਜਿਹਨੇ ਮੈਂ
ਇਹਨੇ ਲਿਆਉਣੀ ਸੀ।
ਜਿੱਦਾਂ ਉੱਥੇ ਦੇ ਆਏ ਅਸੀਂ, ਮੈਂ ਬਾਈ ਤੁਸੀਂ ਗੱਡੀ ਲੈ ਲਓ ਵੀ ਗੱਡੀ ਵਧੀਆ। ਉਹਨਾਂ ਵੀ ਕਾਹਨੂੰ ਸਕੋਰੀ ਵਿੱਚੇ ਪਏ ਆ, ਵੀ ਜਦ ਪੈਸੇ ਹੋਣਗੇ ਜਾਂ ਲੈ ਲੂੰਗੇ। ਵੀ ਹੁਣ
ਜੇ ਜੇ ਇਹਨੇ ਨਹੀਂ ਲੈਣੀ ਤੀ ਫਿਰ ਤੈਂ ਚੱਕਣੀ ਦੀ ਇਹ।
ਲੈ ਜਿਹੜਾ ਚੱਕ ਲਿਆਂਦੀ ਸੀ,
ਮੈਂ ਤਾਂ ਚੱਕ ਕੇ ਲਿਆਉਣੀ ਸੀ। ਮੈਂ ਤਾਂ ਕਹਿ ਤਾ, ਮੈਂ ਕਿਹਾ ਅੱਜ ਦੀ ਅੱਜ ਦੀ ਰਾਤ ਸੋਚ ਲਓ ਵੀ ਕੱਲ ਨੂੰ ਮੈਂ ਲਿਆਉਣੀ
ਛੱਡਣੀ ਸੀ ਗੱਡੀ। ਇਹ ਗੱਡੀ ਥਾਣੇ ਬਣੇ ਉਹਦੀ ਕਿਸੇ ਹੋਰ ਰਿਸ਼ਤੇਦਾਰ ਪਾ ਜਾਣੀ ਸੀ, ਗੱਡੀ ਨਹੀਂ ਛੱਡਣੀ ਇਹ ਆਉਣੀ ਆਪਣੇ ਕੋਲੇ ਦੀ ਇਹ।
ਜਾਂ ਜਾਣੀ ਆਪਣੇ ਕੋਲ ਤੇ ਕਿਸੇ ਕੋਲ। ਗੱਡੀ ਯਾਰ ਬਹੁਤ ਟੌਪ ਦੀ ਆ।
ਹਾਂ ਠੀਕ ਹੈ।
ਤੇ ਅੱਜ ਪਹੁੰਚੇ ਹੋਏ ਆਪਾਂ ਆਪਣੇ ਜਿਹੜਾ ਟਰੈਕਟਰ ਤੇ ਕੈਬਨ ਲੱਗਣਾ ਖੜਾ ਟਰੈਕਟਰ ਆਪਣਾ ਪਰਲੀ ਸਾਈਡ ਤੇ, ਕੈਬਨ ਵੀ ਤਕਰੀਬਨ ਆਪਣਾ ਤਿਆਰ ਹੋ ਗਿਆ। ਕਾਫੀ ਦਿਨ ਹੋ ਗਏ ਬਾਈ ਨੂੰ ਫੋਨ ਕਰਦਾ, ਕਹਿੰਦਾ ਇੱਕ ਵਾਰ ਕਹਿੰਦਾ ਨਿਗਾਹ ਮਾਰ ਜਾਓ ਆਪਣੀ ਵੀ ਦੇਖ ਜਿਓ। ਬਾਕੀ ਆ ਸ਼ੀਸ਼ੇ ਉਹ ਭਰਤੇ ਆ, ਉਹ ਪਰਲੀ ਸਾਈਡ ਵਾਲਾ ਜਿਹੜਾ ਪਿਆ ਲੱਪੀ ਦਿਖਾ ਦੇ। ਅੱਜ ਰੱਖਣਾ ਜਾ ਕੇ ਟਰੈਕਟਰ ਪਰੇ ਹੁਣ, ਅੱਜ ਰੱਖਣਾ ਵਿੱਚ ਤੇ ਵੀ ਤਾਂ ਤਕਰੀਬਨ ਕੰਮ ਹੋਏਗਾ ਟਰੈਕਟਰ ਦਾ, ਰਹਿ ਗਿਆ ਜਿਹੜਾ ਆਹ ਲੱਕੜੀ ਵਾਲਾ ਸਪੀਕਰ ਸਪੂਕਰ ਵਾਲਾ ਹਲੇ ਮੂਹਰੇ ਰਹਿੰਦਾ, ਬਾਕੀ ਤਾਂ ਸਕਰੀਨ ਸਕਰੂਨ ਵਾਲਾ ਜਿਹੜਾ ਹੋਣਾ ਕੰਮ ਬਾਅਦ 'ਚ ਹੋਣਾ।
ਹੂੰ।
ਤੇ ਚਲਾਕੀ ਪਿੰਡ ਪਹੁੰਚੇ ਅੱਜ।
ਉਹਦਾ ਫਿਟਿੰਗ ਹੋਏ ਤੇ ਹੋਣਾ ਸਾਰਾ ਉੱਤੇ ਵਾਲਾ ਤਾਂ।
ਹਾਂ, ਬਾਕੀ ਹਲੇ ਤਾਂ ਟਾਕੀਆਂ ਟੁਕੀਆਂ ਸ਼ਾਇਦ ਲਾਪਰੀ ਤਾਂ ਪਈਆਂ ਸਾਰੀਆਂ ਇਹਦੀਆਂ ਕਰੀਆਂ ਹੋਈਆਂ।
ਹੂੰ
ਉਹ ਛੱਤਾਂ ਪਈਆਂ ਆਪਣੇ ਵਾਲੀ ਦੀ, ਉਹ ਪਿੱਛੇ ਵਾਲੀ ਬੜੀ ਛੱਤ ਹੈ ਜਿਹੜੀ, ਉਹ ਆਪਣੇ ਟਰੈਕਟਰ ਦੀ ਆ ਪਿੱਛੇ ਵਾਲੀ, ਸਾਈਜ਼ ਦੇ ਹਿਸਾਬ ਨਾਲ ਬਣਦਾ ਨਾ ਇਹ।
ਹੂੰ ਹੂੰ। ਬਿਲਕੁਲ।
ਬਾਕੀ ਸ਼ੀਸ਼ਾ ਵੀ ਬਹੁਤ ਵਧੀਆ ਪਾਇਆ ਹੋਇਆ ਹੈ, ਦੇਖ ਲੈ। ਹੂੰ ਸ਼ੀਸ਼ੇ ਦਾ ਥੋੜ੍ਹਾ ਜਿਹਾ ਰੰਗ ਉਹ ਹੈ ਨਾ।
ਹਰਾ ਜਿਹਾ।
ਹੂੰ ਹਰਿਆਈ ਜੀ ਤਰ੍ਹਾਂ।
ਟੇਪ ਟੂਬ ਕਰਾਉਣ ਦੀ ਲੋੜ ਨਹੀਂ ਹੈ, ਧੁੱਪਾਂ ਨਹੀਂ ਆਉਂਦੀ ਇਹਦੇ 'ਚ ਅੰਦਰ।
ਹੂੰ ਬਾਕੀ ਦੇਖਦੇ ਹਾਂ ਰੱਖ ਕੇ। ਮੈਂ ਕਹਿੰਦਾ ਦੋ ਮਹੀਨੇ ਹੋ ਗਏ ਹੋਣੇ ਟਰੈਕਟਰ ਨੂੰ, ਤਿੰਨ ਹੈ ਨਾ।
ਹੂੰ ਹੂੰ। ਮਿੱਟੀ ਪਈ ਹੋਈ ਆ।
ਹੂੰ ਇਹਦੇ ਕਰਕੇ ਰੁਕਿਆ ਹੋਇਆ ਹਾਲੇ ਟਰਾਲੇ ਵਾਲਾ ਕੰਮ।
ਹੂੰ ਹੂੰ
ਮੈਂ ਚੱਲ ਆਪਣੇ ਟਰੈਕਟਰ ਨਾਲ ਲਿਆਉਂਗੇ, ਦੇਖਦੇ ਆ ਜੇ ਲੋਟ ਲੱਗਿਆ। ਹਲੇ ਕੁਛ ਨਹੀਂ ਪਤਾ ਹੈਗਾ ਵੀ ਕਦ ਕੁ ਮਿਲਦਾ ਹੈ। ਹਲੇ ਕਹਿੰਦਾ ਤਾਂ ਹੈਗਾ ਬਾਈ, ਕਹਿੰਦਾ ਪੰਜ ਚਾਰ ਦਿਨ ਮੈਂ ਦੇ ਦਿੰਦਾ।
ਹੂੰ
ਇਹਨੂੰ ਵੀ ਥੋੜ੍ਹੇ ਜਿਹੇ ਕਬੀਲਦਾਰ ਬੰਦੇ ਨੂੰ ਰਿਸ਼ਤੇਦਾਰੀਆਂ 'ਚ ਵੀ ਬਾਈ ਜਾਣਾ ਪੈਂਦਾ ਆਪਣਾ।
ਹੂੰ ਹੂੰ ਬਿਲਕੁਲ।
ਇਹਦਾ ਐਂ ਆ ਵੀ ਕੰਮ ਤਸੱਲੀ ਵਾਲਾ ਕਰਨਾ, ਇਹਨੇ ਟਾਈਮ ਜ਼ਰੂਰ ਲੱਗਦਾ।
ਟਾਈਮ ਨਾਲ ਹੌਲੀ ਹੌਲੀ।
ਹੂੰ ਆਹ ਦੇਖ ਹੁਣ ਇਹਨਾਂ ਨੂੰ ਰੰਗ ਉੱਦਣ ਦੇ ਇਹਨੇ ਕਰਿਆ ਨਹੀਂ ਹੈਗਾ, ਹੁਣ ਧੁੱਪਾਂ 'ਚ ਰੰਗ ਹੋਇਆ ਇਹਨਾਂ ਨੂੰ।
ਹੂੰ, ਸੁੱਕਣਾ ਨਹੀਂ ਨਾ ਹੈ ਫਿਰ।
ਹੂੰ ਧੁੱਪ 'ਚ ਹੁਣ ਪਰਸੋਂ ਦੇ ਮੌਸਮ ਸਾਫ਼ ਹੋਇਆ, ਪਰਸੋਂ ਚੌਥੇ ਦੇ ਰੰਗ ਕਰੇ ਨੇ ਸਾਰਿਆਂ ਨੇ ਇਹਨਾਂ ਨੂੰ।
ਹੂੰ।
ਆ ਜਾ ਇੱਧਰ ਦਾ ਕਰਿਆ ਵਾ ਇਹਦਾ ਵੀ ਸਾਰਾ ਹੀ।
ਆਹ ਮੈਟ ਮੂਟ ਪੱਟਿਆ ਹੋਇਆ ਇਹਦਾ।
ਹੂੰ ਮੈਟ ਮੂਟ ਪੱਟਤੇ ਆ ਇੱਥੇ, ਹਲੇ ਇਹਦੇ ਲੱਗਣੇ ਆ ਪੱਤੀਆਂ ਵਾਲੇ ਜੁਗਾੜ ਬਣ ਕੇ। ਹੁਣ ਰੱਖ ਕੇ ਦੇਖਦੇ ਆ, ਕਹਿੰਦਾ ਰੱਖਣਾ ਹੁਣ ਰੋਟੀ ਰੋਟੀ ਖਾਣ ਗਏ ਹੋਏ ਆ।
ਹੂੰ।
ਮੈਂ ਕੋਈ ਨਾ ਰੱਖੋ ਚਲੋ।
ਦੇਖਣਾ ਇਹਦੇ ਆਹ ਬਣਿਆ ਹੋਇਆ ਜਗਾੜ ਜਿਹਾ ਆਹ।
ਇਹ ਤਾਂ ਫਰੇਮ ਹੈ, ਇਹਦੇ ਪਰੇ ਮੁੜਦੀ ਆ ਉਹ ਚੀਜ਼।
ਅੱਛਾ। ਅੱਛਾ।
ਇਹ ਤਾਂ ਊਂ ਇਹਨਾਂ ਨੇ ਜਗ੍ਹਾ ਉੱਪਰ ਰੱਖਤੀ ਚੱਕ ਕੇ ਟਰੈਕਟਰ ਦੇ ਇਹਦੇ। ਇਹ ਫਰੇਮ ਹੈ ਹਲੇ ਆਹ ਦੇਖ ਸਾਰੇ ਬੰਦ ਹੁੰਦੇ ਆਪਣੇ। ਆਹ ਦੇਖ ਹੁਣ ਇਹਨਾਂ ਨੂੰ ਫਿਟਿੰਗ ਸਾਰੀ ਬੰਦ ਕਰਨੀ ਪੈਂਦੀ ਇਹਨਾਂ ਦੇ ਪਲੇਟਾਂ ਨੂੰ।
ਹੂੰ ਹੂੰ, ਨਹੀਂ ਛਿੱਟੇ ਮਾਰੀ ਜਾਣੇ।
ਹੁਣ ਇਹ ਸਾਰਾ ਕੁਛ ਇਹ ਦੇਖ ਲੈ ਬੰਦ ਹੋ ਗਿਆ, ਇਹ ਕੰਪਲੀਕੇਟਡ ਹੋਏ ਹੋਏ ਆ।
ਇਹ ਆਪਣਾ ਪਹਿਲਾਂ ਦਾ ਹੀ ਆ। ਫਰਕ ਤਾਂ ਹੈਗਾ ਬਾਈ।
ਹੂੰ ਬਾਕੀ ਦੇਖਦੇ ਆ, ਰੱਖਦੇ ਆ, ਮਿਲ ਜਾਣਾ ਆਪਾਂ ਨੂੰ। ਮੈਨੂੰ ਲੱਗਦਾ ਆਪਾਂ ਨੂੰ ਦਸ ਕੁ ਦਿਨ ਤੱਕ ਮਿਲ ਜੂਗਾ ਟਰੈਕਟਰ।
ਹੂੰ। ਉਹਦੇ ਬੰਦ ਹੋ ਗਿਆ, ਛਿੱਟੇ ਮਾਰੀ ਜਾਣੇ ਨਹੀਂ ਤਾਂ ਇਹਨੇ।
ਹੂੰ ਇਹਦੇ 'ਚ ਵੀ ਦੋ ਸਾਈਡ ਨੂੰ ਟਾਕੀ ਆ, ਪਰਾਂ ਨੂੰ ਵੀ ਉਤਰਨਾ, ਹਲੇ ਪੈਰ ਰੱਖਣੇ ਵਾਲਾ ਵੀ ਬਣਨਾ ਪਰਾਂ ਟਰੈਕਟਰ ਜਿਹਾ ਇਹੋ ਜਿਹਾ ਹੀ ਬਣਨਾ ਸੇਮ।
ਹੂੰ।
ਟਰੈਕਟਰ ਤਾਂ ਉਸ ਤਰ੍ਹਾਂ ਹੀ ਖੜਾ ਕੱਪੜੇ ਕੁੱਪੜੇ ਪਾ ਕੇ ਉਹ ਆਏ ਆ ਵੀ ਸਾਹ ਵਾਲਾ ਕੰਮ ਹੈਗਾ, ਦੇਖ ਲੈ ਚਾਦਰਾਂ ਚੂਦਰਾਂ ਪਾ ਕੇ ਬਾਈ ਨੇ ਇਸ ਤਰ੍ਹਾਂ ਹੀ ਖੜਾਏ ਹੋਏ ਆ।
ਹੂੰ, ਨਹੀਂ ਗਰਦਾ ਪਈ ਜਾਂਦਾ।
ਨਾ ਕਰਤਾ ਹੀ ਪਿਆ ਬਾਈ ਜੀ ਫਿਰ ਸਾਰਾ। ਇਹ ਤਾਂ ਧਵਾ ਕੇ ਜਾਣਾ ਜਿੱਦਣ ਜਾਣਾ ਘਰ ਨੂੰ ਰੱਖ ਕੇ।
ਟਾਈਮ ਹੋ ਗਿਆ ਖੜੇ ਨੂੰ।
ਹੂੰ, ਦੋ ਮਹੀਨੇ ਹੋ ਗਏ, ਦੋ ਤਿੰਨ ਮਹੀਨੇ ਹੋ ਗਏ ਖੜੇ ਨੂੰ ਵੀ।
ਹੂੰ,
ਸਟਾਰਟ ਸਟੂਟ ਹੁੰਦਾ ਪਤਾ ਨਹੀਂ ਨਹੀਂ।
ਉਹ ਬੈਟਰੀ ਹੋ ਗਈ ਫਿਰ।
ਹੂੰ, ਚੱਲ ਦੇਖਦੇ ਆ, ਪਹਿਲਾਂ ਰੱਖ ਦਈਏ ਫਿਰ ਦੇਖਦੇ ਬਾਅਦ ਵਿੱਚ ਕਿਆ ਬਣਦਾ।
ਹੂੰ,
ਲੋ ਜੀ, ਸਟਾਰਟ ਹੋ ਗਿਆ ਭਾਈ ਟਰੈਕਟਰ। ਰੱਖਣਾ ਕੈਬਨ ਇਹਦੇ ਪਰ ਹੁਣ ਦੇਖਦੇ ਆ ਰਸਤੇ 'ਚ ਆ ਜਾਂਦੇ ਆ ਕਿਵੇਂ ਦਾ ਲੱਗਦਾ।
ਉਹ ਲਿਆਓ ਮੂਰੇ ਥੋੜਾ ਜਿਹਾ ਅੱਗੇ।
ਆ ਲਈ ਆ ਵੀ ਖਾਸਾ ਚੌੜਾ ਹੋ ਜਾਂਦਾ ਹੈ ਨਾ ਪੈਰ ਇਹਦੇ।
ਹੂੰ ਹੂੰ
ਇਹ ਸਾਰਾ ਘਰ ਹੋ ਗਿਆ ਜੀ।
ਚੱਕੀ ਹੈ ਜੀ।
ਲੋ ਜੀ,
ਬਸ
ਹਲੇ ਵੀ ਤਿਲਕੂਗਾ ਜੀ ਮੈਨੂੰ ਲੱਗਦਾ।
ਮੈਂ ਕੋਈ ਨਾ ਬਾਈ, ਇਹ ਸੈੱਟ ਕਰ ਦਿਆਂਗੇ, ਕੱਢਣਾ ਹੀ ਪੈਣਾ ਕੱਪੜਾ ਕੁਪੜਾ ਕੱਢ ਦੀ ਅਸੀਂ ਕੱਪੜੇ।
ਲੈ ਬਾਈ ਓਏ, ਹੋ ਗਿਆ ਕੰਮ ਕਾਇਮ। ਹੁਣ ਛੱਤ ਵਾਲਾ ਸਾਰਾ ਪ੍ਰੋਜੈਕਟ ਰਹਿ ਗਿਆ, ਬਣ ਗਿਆ ਜਗਾੜ, ਫਿਟਿੰਗ ਲੱਗੀ ਹੋਣੀ ਹੁਣ ਪੈਰ ਪੂਰ ਜੇ ਲੱਗੂ।
ਅੰਦਰ ਜਗ੍ਹਾ ਬਹੁਤ ਆ ਬੈਠਣੇ ਨੂੰ।
ਜਗ੍ਹਾ ਵਾਧੂ ਹੋ ਗਈ ਦੇਖ ਲੈ ਮਗਰਾੜਾਂ 'ਚ ਹੁਣ।
ਹੂੰ, ਉਹਨਾਂ ਪਰ ਹੈ ਨਹੀਂ ਜਿਹੜੇ ਦੂਏ ਆ।
ਹੁਣ ਫਿਟਿੰਗ ਬਾਈ ਨੇ ਰੱਖਤਾ, ਹੁਣ ਉੱਪਰ ਫਿਟਿੰਗ ਉੱਪਰੇ ਹੋਣੀ ਬਸ ਇਹਦੀ ਰੱਖ ਹੋ ਗਿਆ ਜੇ ਇਹ ਸਮਝ ਲੈ।
ਹੂੰ
ਗੱਲਬਾਤ ਤਾਂ ਐਂਡ ਬਣੂਗੀ ਜਾਂ ਤਿਆਰ ਹੋਣਾ ਦੇਖੀ ਫਿਰ।
ਚੱਕੀ ਹੈ
ਟਾਕੀਆਂ ਟੂਕੀਆਂ ਲੱਗਣੇ ਜਦ ਉੱਪਰ ਵਾਲਾ ਜੁਗਾੜ ਸਾਰਾ ਲੱਗ।
ਹੂੰ, ਬਿਲਕੁਲ।
ਵਾਹ,
ਹੁਣ ਮੈਂ ਤਾਂ ਕਰਨਾ ਬਣਦਾ।
ਸ਼ੀਸ਼ਾ ਦੇਖ ਇਹਦਾ ਸਾਈਡ ਨੂੰ ਆਹ। ਪੂਰੀ ਜਗ੍ਹਾ ਲਾਪਰੀ ਤੇ ਬੈਠਣ ਨੂੰ ਵਿੱਚ
ਹੁਣ ਫਿਰ ਅੰਦਰ ਕਰਨਾ ਚ ਕਿ ਇੱਥੇ ਖੜਾਉਣਾ ਵੀ
ਹੂੰ, ਪੂਰੀ ਜਗ੍ਹਾ ਹੈ।
ਹਨਾ।
ਐਨੇ ਇੱਥੇ ਖੜਾ ਲਓ ਜੀ ਦੋ ਮਿੰਟ।
ਹਾਂ, ਆ ਪਿੱਛੇ ਵਾਲਾ ਜੁਗਾੜ ਪ੍ਰੋਪਰ ਆ ਗਿਆ ਇਹਦਾ।
ਹੂੰ,
ਇਹਦਾ ਜਦ ਹੁਣ ਪੂਰਾ ਫਿੱਟ ਹੋਣਾ ਇਹਦਾ ਪ੍ਰੋਜੈਕਟ ਫਿਰ ਹੋਣਾ ਇਹਦਾ ਸਾਰਾ।
ਇਹਦੇ ਉੱਪਰ ਲੱਗ ਗਈਆਂ ਆਹ।
ਬਾਕੀ ਇੱਧਰ ਵੀਰ ਨਾਲ ਵੀ ਮਿਲਾ ਇੱਧਰ।
ਬਸ ਕੋਈ ਨੀ।
ਹਾਂ, ਤੇ ਇੱਧਰ ਵੀਰ ਜੀ ਨੂੰ ਮਿਲੋ ਭਾਈ। ਤਰੀਕ ਹੁਣ ਟਰਾਲਾ ਦੇਖ ਲੈ, ਇਹਦੇ ਨਾਲੇ ਆਉਣਾ ਹੈ।
ਮੈਂ ਤਾਂ ਆਪ ਪਹਿਲਾਂ ਹੀ ਸੋਚ ਲਿਆ।
ਮੈਂ ਟਰਾਲਾ ਤੁਹਾਡੇ ਕਰਕੇ ਰੋਕਿਆ ਬਾਈ ਜੀ, ਮੈਂ ਕਿਹਾ ਵੀ ਕੋਈ ਗੱਲ ਨਹੀਂ ਵੀ ਲਿਆਉਂਗੇ ਮਹੀਨਾ ਪੰਦਰਾਂ ਦਿਨ ਲੇਟ ਸਹੀ, ਪਰ ਇਹਦੇ ਨਾਲ ਹੁਣ ਉਹਨਾਂ ਨੂੰ ਤਰੀਕ ਆਪਾਂ ਨੇ।
ਨਹੀਂ, ਮੈਨੂੰ ਪਤਾ, ਮੈਂ ਤੁਹਾਡੀ ਵੀਡੀਓ ਵੇਖਦਾ, ਟਰਾਲਾ ਤੁਹਾਡਾ ਤਿਆਰ ਖੜਾ, ਕਿੱਦਾਂ ਰੰਗ ਹੋਇਆ ਵਾ।
ਹਾਂ ਜੀ, ਉਹ ਵੀ ਕਹੀ ਜਾਂਦੇ, ਕਹਿੰਦੇ ਲੈ ਕੇ ਨਹੀਂ ਜਾਂਦੇ ਤੁਸੀਂ, ਮਹਾਂ ਵੀ ਹਲੇ ਨਹੀਂ।
ਮੈਂ ਵੀ ਵੀ ਇਹ ਪੰਜ ਚਾਰ ਦਸ ਦਸ ਤਰੀਕ ਤੱਕ ਸੋਚਿਆ ਤਾਂ ਮੈਂ ਪੂਰਾ, ਪਰ ਆ ਜਿਹੜੇ ਤੁਸੀਂ ਦੱਸਦੇ ਸਲਾਦ ਮੇਰੇ ਦਿਮਾਗ 'ਚ ਨਹੀਂ ਤੇ।
ਮੈਂ ਉਹੀ ਗੱਲ ਕਰੀ ਮੈਂ
ਸਰਾਧ ਤੁਹਾਡੇ ਕਿਤੇ ਅੱਜ ਮੇਰੇ ਅਗਲ ਜਾਇਆ ਵੀ ਸਰਾਧ ਹੈ।
ਉਹਦੇ ਕਰਕੇ ਹੀ ਫਿਰ ਮੈਂ ਕਿਹਾ ਦਸ ਦਿਨ ਹੋਰ ਹੋ
ਚਲ ਕੋਈ ਨਾ, ਕੰਮ ਤਾਂ ਆਪਣਾ ਸਾਰਾ ਤਿਆਰ ਪਿਆ, ਛੱਤ ਤਿਆਰ ਹੈ ਲੱਕੜੀ ਵਾਲੀ ਵੀ, ਇਹ ਵੀ ਸੀਸੇ ਟਾਕੀਆਂ ਤਿਆਰ ਪਈਆਂ ਸਾਰੀਆਂ।
ਗਏ।
ਠੀਕ ਹੈ, ਤਾਂ ਹੁਣ ਤੈਨੂੰ ਹੁਣੇ ਤਿਆਰ ਕਰਕੇ ਦਿਖਾ ਦੀ ਤਾਂ ਕਹਿਣਾ ਵੀ ਤਿਆਰ ਹੋ ਗਿਆ ਬਸ, ਵੀ ਟਾਕੀਆਂ ਚੱਕ ਪੈਣਾ ਪਾ, ਤੈਨੂੰ ਐ ਲੱਗਣ ਆਇਆ ਵਿੱਚ ਵੀ ਇਕੱਲੇ ਹੀ ਕੱਪੜੇ ਰਹਿ ਗਏ ਬਸ ਲੱਗਣ ਦੇ।
ਹਾਂ, ਟਾਕੀਆਂ ਪਾਉਣਾ।
ਹੁਣ ਲਾਉਣੇ ਨੂੰ ਚਾਹੇ ਆਪਾਂ ਇਹਦੇ ਪੰਜ ਦਿਨ ਲਾ ਦਈਏ, ਚਾਹੇ ਦੋ ਦਿਨ ਚ ਲਾ ਦਈਏ।
ਸਹੀ ਹੈ। ਹੁਣ ਦੋ ਦਿਨ ਚ ਕਰ ਦੋ ਪਰੇ, ਨਿਬੇੜ ਕੇ ਦੇ ਦਿਓ ਟਰੈਕਟਰ। ਹੁਣ ਤਾਂ ਸਿਰ ਹੀ ਗਿਆ ਹੋਇਆ ਕੰਮ।
ਨਹੀਂ, ਦੋ ਦੋ ਦਿਨ ਚ ਤਾਂ ਨਹੀਂ ਕਰਨਾ ਹੈਗਾ।
ਹੂੰ ਬਾਈ ਤਰੀਕ ਤੇ ਪਹਿਲਾਂ ਦੇ ਦਿਓ।
ਅੱਜ ਤਾਂ ਤਰੀਕ ਹਜੇ ਤੇਰੀ ਨੌ ਹੋ ਗਈ, ਅੱਛਾ
ਗਿਆਰਾਂ ਹੋ ਗਈ ਜੀ।
ਨਾ ਕੋਈ ਨਾ।
ਗਿਆਰਾਂ ਤਰੀਕ ਹੋ ਗਈ, ਹੋ ਜਾਣਾ ਕੋਈ ਗੱਲ ਨਹੀਂ ਆਰਾਮ ਨਾਲ।
ਗਿਆਰਾਂ ਮੈਨੂੰ ਸੋਲਾਂ ਤਰੀਕ ਤੱਕ ਦੇ ਦਿਓ, ਚਾਰ ਦਿਨ ਦੇ ਦਿਓ ਹੋਰ।
ਨਹੀਂ, ਵੀਹ ਤੱਕ
ਹੂੰ
ਪਹਿਲਾਂ ਵੀਰੇ ਬਾਈ ਕਹਿੰਦਾ, ਹੁਣ
ਦੇ ਹੋਊਗਾ
ਫਿਰ
ਸੋਲਾਂ ਕਹਿੰਦਾ।
ਨਹੀਂ ਮੈਂ
ਵੀਹ ਵੀਹ ਤੱਕ, ਜੇ ਤੁਸੀਂ ਵੀਹ ਕਹਿੰਦੇ ਆ ਫਿਰ ਤਾਂ ਪੱਚੀ ਹੋ ਜਾਣੀ।
ਫਿਰ ਤੂੰ ਸੋਲਾਂ ਕਮਾ ਲਾ, ਨਹੀਂ ਹੋਈ ਸੋਲਾਂ ਕਹਿਣਾ ਕਹਿ ਦਿੰਦੇ
ਚੱਕਰ ਦੱਸਾਂਗਾ, ਮੈਂ ਬਾਈ ਤਰੀਕ ਨੂੰ ਟਰਾਲਾ ਲੈ ਕੇ ਆਉਣਾ ਜੀ।
ਬਸ ਲੈ ਆਈ ਫਿਰ ਤੈਨੂੰ ਕਹਿ ਤੇ ਤੈਨੂੰ।
ਪਹਿਲਾ ਨਰਾਤਾ ਬਾਈ ਤਰੀਕ ਨੂੰ।
ਅੱਛਾ, ਯਾਨੀ ਕਿ ਤੇਰੇ ਟਰੈਕਟਰ ਘਰ ਪੰਦਰਾਂ ਸੋਲਾਂ ਨੂੰ ਚਲੇ ਜਾਵੇ, ਅਠਾਰਾਂ ਨੂੰ ਹਨੀ
ਹਾਂ, ਆ ਚੱਕਰ ਮੇਰੇ ਵੀਹ ਅਠਾਰਾਂ ਨੂੰ ਦੇ ਦਿਓ, ਸਤਾਰਾਂ ਅਠਾਰਾਂ ਤਰੀਕ ਨੂੰ ਦੇ ਦਿਓ ਬਸ।
ਚੱਲ ਕੱਢ ਦਿੰਦੇ ਆ
ਵੀਹ ਨੂੰ ਦੇ ਦਿਓ, ਵੀਹ ਪੱਕੀ ਰੱਖਿਓ ਬਸ, ਹੈ ਕਿ ਨਹੀਂ?
ਕੋਈ ਨੀ।
ਹੂੰ।
ਹਾਂ, ਅੱਗੇ ਪਿੱਛੇ ਨਹੀਂ, ਵੀਹ ਨਹੀਂ ਵੀਹ ਨਹੀਂ ਲੇਟ ਨਹੀਂ ਹੋਣ ਦਿੰਦੇ।
ਹਾਂ, ਵੀਹ ਤਰੀਕ ਪੱਕੀ ਰੱਖਿਓ।
ਪੱਕੀ ਪੱਕੀ।
ਹਲੇ ਵੀ ਤੁਹਾਡੇ ਕੋਲ ਹੈਗੇ ਨੌ ਦਿਨ ਹੈਗੇ ਜੀ।
ਬਹੁਤ ਵਾਧੂ ਵਾਧੂ ਸਾਡੇ ਕੋਲ ਟਾਈਮ ਵਾਧੂ। ਕੰਮ ਸਾਡਾ ਸਾਰੇ ਮੀਂਹ ਕਰਕੇ ਅਸੀਂ ਰੋਕਿਆ ਵਾ ਤਾ, ਤੇ ਰੰਗ ਨਹੀਂ ਕਰਿਆ ਹੈਗਾ।
ਆਹ ਉਹ ਤਾਂ ਹੈ ਜੀ।
ਠੀਕ ਹੈ, ਰੰਗ ਕਰੇ ਬਿਨਾਂ ਸ਼ੀਸ਼ੇ ਨਹੀਂ ਉਰੇ ਪੈਣੇ ਹੈਗੇ, ਕੋਈ ਕੰਮ
ਮੈਂ ਵੀ ਤਾਂ ਹੀ ਨਹੀਂ ਕਾਹਲੀ ਕਰੀ, ਮਹਾ ਜਿਹੜਾ ਕਾਹਲੀ ਵਾਲਾ ਕੰਮ ਹੁੰਦਾ ਫਿਰ
ਹਾਂ,
ਰੰਗ।
ਕਾਹਲੀ ਵਾਲਾ ਹੀ ਹੋ ਜਾਂਦਾ।
ਉਹ ਵੀਰੇ ਮੀਂਹ ਕਰਕੇ ਹੁਣ ਧੁੱਪਾਂ ਤਾਂ ਹੁਣ ਨਿਕਲਣ ਲੱਗੀ ਆ ਜੇ, ਪਰਸੋਂ ਪਰਸੋਂ ਧੁੱਪ
ਧੁੱਪਾਂ ਹਜੇ ਪਰਸੋਂ ਨਿਕਲੀ ਹੈ ਧੁੱਪ,
ਮੈਂ ਉਹੀ ਗੱਲ,
ਆਈ ਆ।
ਹਜੇ ਤੀਆ ਤਿੰਨ ਦਿਨ ਹੋਏ ਅੱਜ ਧੁੱਪ ਨੂੰ, ਤਿੰਨੇ ਦਿਨ ਹੋਏ।
ਮੈਂ ਵੀ ਤੁਹਾਨੂੰ ਤਾਂ ਹੀ ਨਹੀਂ ਤੰਗ ਕਰਿਆ ਜੀ, ਮਹਾ ਵੀ ਕਾਹਲੀ ਵਾਲਾ ਕੰਮ ਕਾਹਲੀ ਵਾਲਾ ਹੀ ਹੋ ਜਾਂਦਾ, ਵੀ ਤਸੱਲੀ ਨਾਲ ਕੰਮ ਹੋ ਜਾਵੇ ਵਧੀਆ।
ਉਹ ਬਾਈ ਫੇਰ ਉਹੀ ਹੈ, ਪਤਾ ਕਿਆ, ਫਿਰ ਜਰ ਨਿਕਲੇ ਹੁੰਦੀ ਹੁੰਦੀ ਹੇਠਾਂ ਤੇ। ਜਿੰਨਾ ਚਿਰ ਲੋਹਾ ਮਾੜਾ ਮੋਟਾ ਸੈੱਟ ਨਹੀਂ ਨਾ ਹੋ ਲੈਂਦਾ, ਉਨਾ ਚਿਰ ਰੰਗ ਦੀ ਗੱਲ ਨਹੀਂ ਬਣਦੀ।
ਸਹੀ ਆ। ਚਲੋ ਹੁਣ ਆਏ ਆ, ਦੋ ਤਿੰਨ ਦਿਨ ਤੇ ਹੀ ਧੁੱਪਾਂ ਨਿਕਲਣ ਲੱਗੀ, ਉਦਣ ਦਾ ਹੀ ਰੰਗ ਹੋਇਆ ਇਹਨਾਂ ਨੂੰ। ਤੇ ਫਾਇਦਾ ਵੀ ਕੋਈ ਨਹੀਂ ਜੀ, ਫਿਰ ਉਲਾਂਭੇ ਵਾਲਾ ਕੰਮ ਹੋ ਜਾਂਦਾ ਬਾਅਦ ਵਿੱਚ।
ਰੰਗ ਵੀ ਫੇਰ ਬਾਈ ਆਇਆ ਰੰਗ ਹੋ ਜਾਂਦਾ ਹੁੰਦਾ ਜਿੱਕਣਾ ਆਹ ਚੀਜ਼ਾਂ ਨਾ ਅੰਦਰ ਅੰਦਰ ਜਿਹੜਾ ਮੋਇਸਚਰ ਪਿਆ ਹੁੰਦਾ ਉਹ ਤੋਂ ਤੇ ਜਰ ਨਿਕਲੇ ਹੋਣੇ ਅੰਦਰ ਦੇ ਨਿਕਲ, ਬਾਹਰ ਬਾਹਰ ਤਾਂ ਨਾ ਦਿਖੂਗਾ, ਕੋਈ ਚੱਕਰ ਨਹੀਂ, ਬਈ ਛੇ ਮਹੀਨੇ ਸਾਲ ਬਾਅਦ ਵਿੱਚ ਤੇ ਜਰ ਨਿਕਲੇ ਹੋਣੇ, ਇਹ ਸਿਲੀਕੋਨ ਨਾਲ ਤੇ ਛੱਡ ਦਿੰਦੀ ਹੁੰਦੀ ਹੈ।
ਅੱਛਾ ਜੀ। ਨਾ ਨਾ ਠੀਕ ਆ। ਨਾ
ਹੁਣ ਆਇਆ ਵੀ ਬਾਈ ਦੇਖ, ਚਲੋ ਅਸੀਂ ਸਫਾਈ ਕਰਕੇ ਐਨ ਵਧੀਆ ਆਪਣੇ ਕਹਿੰਦੇ ਸੌ ਪਰਸੈਂਟ ਵਧੀਆ ਕਰਿਆ ਵਾ।
ਨਾ ਕੰਮ ਤਾਂ ਸਫਾਈ ਵਾਲਾ ਹੀ ਸੋਹਣਾ ਹੁੰਦਾ। ਹਾਂ ਜੀ।
ਠੀਕ ਹੈ, ਬਾਕੀ ਚਲੋ ਅੱਗੇ ਹੁੰਦਾ ਕੋਈ ਡਰ ਨਹੀਂ ਹੈਗਾ ਕਿਸੇ ਨੂੰ।
ਨਾ ਨਾ ਠੀਕ ਆ ਜੀ, ਵਧੀਆ ਐਨ ਪ੍ਰੋਜੈਕਟ ਬਹੁਤ ਲੋਟ ਲੱਗਿਆ, ਜਗ੍ਹਾ ਬਥੇਰੀ ਆ ਵਿੱਚ ਹੁਣ ਖੁੱਲ੍ਹਾ ਬੂਟਾ ਲੱਗਿਆ।
ਜਗ੍ਹਾ ਵੀ ਹੁਣ ਦੇਖ ਮਗਰਾਟਾਂ ਦੇ ਸਿਰੇ ਤੱਕ ਲੱਗਿਆ ਵਾ। ਆਪਾਂ ਨੇ ਤਾਂ ਆਹ ਚੀਜ਼ ਦੇਖਣੀ ਹੈ ਵੀ ਆਹ ਮਗਰਾਟ ਇੱਥੇ ਦੇ, ਠੀਕ ਹੈ।
ਹਾਂ, ਸਹੀ ਹੈ ਜੀ ਐਨ।
ਜੇ ਆਪਾਂ ਇਹਨੂੰ ਚੌਰਸ ਕਰਦੇ ਹਾਂ ਫਿਰ ਤਾਂ ਚੌਰਸੇ ਲਾ ਲਓ, ਫਿਰ ਗਲਾਈ ਨਹੀਂ ਲੱਗਣਾ ਹੈਗਾ।
ਨਹੀਂ ਤੋਰ ਹੀ ਚੀਜ਼ ਹੈ ਜੀ, ਸੋਹਣਾ।
ਹੁਣ ਚੌਰਸ ਵੀ ਬਣਨਾ ਇੱਕ ਦੇਖਿਓ, ਪਰ ਉਹ ਚੰਗਾ ਹੀ ਲੱਗਦਾ। ਪਿੱਛੇ ਟਾਕੀ ਉਹ ਐਡੀ ਬੜੀ ਬਣ ਗਈ ਬੱਸ ਜਿੱਡੀ।
ਉਹ ਤਾਂ ਹੈ ਬਾਈ,
ਹੁਣ ਆ ਪਿੱਛੇ ਦੇ ਮੜੀ ਕਹਿਣ ਦਾ ਮਤਲਬ ਸ਼ੇਪ ਬਣ ਜਾਂਦੀ ਹੈ, ਵਧੀਆ ਲੱਗਦਾ। ਇਹਨਾਂ ਦਾ ਫਾਇਦਾ ਵੀ ਹੈ, ਟਰੈਕਟਰ ਟਰਾਲੀ ਨਾਲ ਨਹੀਂ ਲੱਗਦਾ ਖੜਾ ਹੋਏ ਦੇ ਅੰਦਰ ਜਾ ਰਹੇ ਨਾ ਖੁੰਝੇ ਇਹ।
ਸੋਹਣਾ ਲੱਗਦਾ ਜੀ। ਹਾਂ, ਬਹੁਤ ਅੰਦਰ ਚਲ ਗਿਆ ਜੀ ਇਹ ਤਾਂ ਹੁਣ ਹੁੱਕ ਤੇ ਵੀ।
ਹੁਣ ਦੇਖੋ ਉਰੇ ਛਤਰੀ ਹੁੰਦੀ ਜਿਹੜੀ ਅੱਗੇ ਆਪਣੀ ਲੋਹੇ ਵਾਲੀਆਂ ਹੁੰਦੀਆਂ ਸੀ, ਕੱਪੜੇ ਵਾਲੀਆਂ, ਉਹ ਗੰਨੇ ਵਾਲੀਆਂ ਦੇਖ ਲੈ, ਜਿਹਦੇ ਮਰਜ਼ੀ ਟਰਾਲੀ ਛਤਰੀਆਂ ਸਭ ਦੀਆਂ ਇਕੱਠੀਆਂ ਹੋਈਆਂ ਵੀ ਹੁੰਦੀਆਂ ਤੀਆਂ ਹੁਣ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਲੱਗਦੀ ਹੈ ਜੀ, ਲੱਗਦੀ ਹੈ।
ਪਰ ਇਹ ਮੋੜ ਪਰ ਲੱਗਦੀ ਹੈ, ਪਰ ਇਹ ਇਹੀ ਕਾਰਨ ਕਰਕੇ ਨਹੀਂ ਲੱਗਦਾ, ਗਲਾਈ ਕਰਕੇ।
ਆ ਮੋੜ ਪਰ ਲੱਗਦੀ ਹੈ ਜੀ, ਜਦ ਮੋੜ ਲੱਗਦੀ ਹੈ। ਗਲਾਈ ਅੰਦਰ ਚਲ ਗਿਆ ਜੀ।
ਗਲਾਈ ਉਹ ਬਚਾਉਂਦੀ ਹੈ, ਇਹਨੂੰ ਅੰਦਰ ਚਲੇ ਜਾਂਦਾ।
ਨਾ ਨਾ ਠੀਕ ਹੈ ਜੀ, ਵਧੀਆ ਪ੍ਰੋਬਲਮ।
ਥੱਲੇ ਦੂਈ ਛਤਰੀ ਵੀ ਲੱਗ ਜਾਂਦੀ ਫਾਈਬਰ ਵਾਲੀ, ਉਹਦੇ ਵੀ ਖੁੰਝੇ ਲੱਗਦੇ ਨੇ, ਉਹਦੇ ਵੀ ਚੌਰਸਾਂ ਖੁੰਝੇ।
ਉਹ ਖੜਾ ਹੋ ਗਿਆ ਉਹਦੇ ਵੀ ਲੱਗਦੇ ਆ, ਉਹ ਆਪਣੇ ਇਹਦੀ ਲੱਗਦੀ ਸੀ ਟਰੈਕਟਰ ਦੀ ਗੰਨੇ ਦੀ ਗੱਲ।
ਹਾਂ, ਉਹਦੇ ਵੀ ਲੱਗਦੇ ਆ। ਜਦ ਟਰੈਕਟਰ ਖੜਾ ਹੋ ਗਿਆ, ਟਰੈਕਟਰ ਨੇ ਮੁੜਨਾ ਤਾਂ ਲੱਗੂਗਾ ਹੀ ਲੱਗੂਗਾ, ਬਿਲਕੁਲ ਲੱਗੂ।
ਉਹ ਦੂਈ ਦੀ ਲੱਗਦੀ ਸੀ ਜੀ ਆਪਣੀ, ਇਹਨੂੰ ਲੱਗੀ ਹੋਈ ਸੀ ਨਾ ਜਿਹੜੀ ਪਹਿਲਾਂ ਤਾਰੀ ਆ ਲੱਗਦੀ ਸੀ।
ਮੈਂ ਤੁਹਾਨੂੰ ਦੱਸਦਾ ਲੱਗੂਗਾ, ਇਹ ਨਹੀਂ ਲੱਗੂਗਾ ਬਸ।
ਬਸ ਠੀਕ ਹੈ।
ਉਰੇ ਤੇ ਛੇ ਛੇ ਇੰਚ ਬਾਈ ਅੰਦਰ ਜਾ ਰਿਹਾ ਹੈ, ਉਰੇ ਤੱਕ ਛਤਰੀ ਆਉਂਦੀ ਹੋਣੀ ਹੈ
ਇਹ ਜਿੰਨਾ ਮਰਜ਼ੀ ਵੀਰੇ ਖੜਾ ਕਰ ਲੈ ਟਰੈਕਟਰ ਨਾਲ ਨਹੀਂ।
ਹਾਂ, ਉਹ ਬਰਾਬਰ ਆ ਜਾਂਦੀ ਆ ਜੀ ਛਤਰੀ ਪਿੱਛੇ।
ਛੇ, ਠੀਕ ਆ ਬਾਈ। ਦੇ ਫਿਰ ਅੰਦਰ ਨੂੰ ਇਹ ਟੇਪਰ ਵੀ ਜਾ ਰਿਹਾ ਚੌਰਸ ਕਰਕੇ।
ਉਹ ਚੌਰਸ ਕਰਕੇ ਹੀ ਲੱਗਦਾ ਨਾ, ਉਹ ਚੌਰਸ ਕਰਕੇ ਲੱਗਦੀ ਆ, ਜੇ ਗਲਾਈ ਹੋਊਗੀ ਜੀ ਫਿਰ ਲੱਗਣੀ ਨਹੀਂ ਹੈਗੀ।
ਹਾਂ, ਫਿਰ ਇਹ ਟੇਪਰ ਅੰਦਰ ਨੂੰ ਵੀ ਜਾ ਰਿਹਾ, ਇੱਧਰ ਨੂੰ ਵੀ ਚਲੇ ਗਿਆ ਅੰਦਰ ਨੂੰ। ਜੇ ਉਰੇ ਇਹ ਚਾਰ ਛੇ ਇੰਚ ਹੈ।
ਫਿਰ ਇਹ ਹੁਣ ਆ ਸਾਰਾ ਪਰ ਹੋਊਗਾ ਨਾ ਜੀ, ਇਹ ਬੰਦ ਹੋਊਗਾ ਸਾਰਾ।
ਹਾਂ, ਸਾਰਾ ਬੰਦ, ਸਾਰਾ ਬੰਦ।
ਸਾਰਾ ਬੰਦ
ਆ ਸੋਚੋ ਤੁਸੀਂ ਲਾਈ ਵੀ ਹੈ, ਕਾਹਦੀ ਹੈ?
ਹਾਂ, ਖੋਲ ਦਿਓ, ਕੋਈ ਚੱਕਰ ਨਹੀਂ।
ਨਾ ਉਰੀ ਲਾ ਦਾਂਗੇ ਇੱਕ ਨਹੀਂ ਆਪਾਂ ਨੂੰ ਕਿਆ ਕਹਿਣਾ।
ਲਾਈਟਾਂ ਦੀ ਆ
ਅੱਛਾ ਅੱਛਾ, ਲਾ ਦੇਂਗੇ ਇੱਥੇ ਤਾਂ
ਨਾ ਫਿਰ ਹੱਥੀ ਲਾ ਦਾਂਗੇ, ਸਾਨੂੰ ਤਾਂ ਕੋਈ ਚੱਕਰ ਨਹੀਂ।
ਪਿੱਛੇ ਵਾਲੀਆਂ ਲਾਈਟਾਂ ਦੀ ਆ
ਲਾ ਦੇਂਗੇ ਇਹਨੂੰ ਇੱਥੇ ਛੱਡ।
ਟਰਾਲੇ ਵਾਲੇ ਨੂੰ। ਇਹ ਚੱਕਰ ਹੁਣ ਹੋਰ ਆ ਨਾ, ਉਹ ਫਿਟਿੰਗ ਉੱਥੇ ਹੁਣ ਨਵੇਂ ਟਰਾਲੇ ਨਾਲ ਹੋਣੀ ਹੈ, ਪਹਿਲੇ ਵਾਲੇ ਨਾਲ ਹੋਈ ਹੋਈ ਆ।
ਹਾਂ,
ਇਹ ਤਾਂ ਆਪਾਂ ਨੂੰ ਖੋਲਣੀ ਓ ਪੈਣੀ।
ਮਿਲੋ ਜੀ ਪੰਮੇ ਨੂੰ।
ਸਤਿ ਸ੍ਰੀ ਅਕਾਲ ਜੀ।
ਹੁਣ ਤਾਂ ਰਾਤ ਦਾ ਬੰਦੇ ਦਾ ਭਰੋਸਾ ਨਹੀਂ ਹੈਗਾ, ਕਹਿੰਦਾ ਅੱਗੇ ਨਹੀਂ ਮਿਲਦੇ ਹੈ ਕਿ ਨਹੀਂ?
ਆ ਰਾਤ ਗਈ ਬਾਤ ਗਈ, ਅੱਗੇ ਕਹੀ ਨਹੀਂ ਤੇ ਕਰਦੇ।
ਬਾਤ ਗਈ ਆ, ਰਾਤ ਗਈ ਤਾਂ ਬਾਤ ਗਈ, ਬਾਤ ਨੂੰ ਲਾਓ ਡੱਕੇ ਬਾਤਾਂ।
ਹੋ
ਹੁਣ ਤਾਂ ਕੋਈ ਬਾਤ ਸੁਣਾਉਂਦਾ ਨਹੀਂ, ਕੋਈ ਨਿਆਣੇ ਨੂੰ ਕੋਈ ਬਾਤ ਸੁਣਾਉਂਦਾ? ਅੱਗੇ ਬੁੜੇ ਰਾਏ ਕਰਦੇ ਬਾਤਾਂ।
ਬੁੱਝੀ ਜਾਓ,
ਆਹ ਬੁੱਝੀ ਜਾਓ, ਰੋਟੀ ਦੇ ਪਹਿਲਾਂ ਬਿਠਾ ਦੇ ਬਾਤ ਸੁਣਾਓ ਜੀ।
ਉਹੀ ਕਹਿੰਦਾ।
ਹੁਣ ਬਾਤਾਂ ਕਿੱਥੇ ਹੁਣ, ਥੋੜੇ ਮੋਬਾਈਲਾਂ ਨੇ ਕੰਮ ਖਤਮ ਕਰਤਾ, ਬਾਤਾਂ ਦਾ ਵੀ ਸਭ ਕੁਝ ਜੀ।
ਹੁਣ ਜਿਹੜਾ ਵੀ ਵਿਹਲਾ ਟਾਈਮ ਹੁੰਦਾ ਅਗਲਾ ਫੋਨ ਚਲਾਈ ਜਾਂਦਾ, ਕਿਸੇ ਕੋਲ ਵੀ ਆ, ਚਾਹੇ ਸਿਆਣਾ ਚਾਹੇ ਨਿਆਣਾ।
ਆਹ ਹੋਰ ਚਾਹੇ ਨਿਆਣਾ
ਜਿੰਨਾ ਵੀ ਵਿਹਲਾ ਟਾਈਮ ਆ, ਘੰਟਾ ਖੰਡ ਹੁੰਦਾ ਜਿਹਦਾ ਕੋਈ ਦੋ ਘੰਟੇ ਚਾਹੇ, ਜਦੇ ਅਗਲਾ ਫੋਨ ਕੱਢ ਕੇ ਫੋਨ ਚਲਾ ਲੈਂਦਾ।
ਨਾ ਫੋਨ ਕੱਢ ਕੇ ਦੇਖਣ ਲੱਗ ਜਾਂਦਾ।
ਦਾਦਾ ਹੀ ਫੋਨ ਪਰ ਆ, ਪੋਤਾ ਹੀ ਫੋਨ ਪਰ।
ਉਹੀ ਗੱਲ ਹੈ, ਦਾਦਾ ਵੀ ਪੋਤਾ ਵੀ ਮੁੰਡਾ ਵੀ ਸਭ ਫੋਨ ਪਰੇ ਹੁਣ, ਹੈ ਕਿ ਨਹੀਂ ਪੰਮੇ?
ਇਹ ਤਾਂ ਹੈ ਹੀ, ਫੋਨ ਦਾ ਯੁੱਗ ਆ ਹੁਣ।
ਫੇਰ ਹਾਂ, ਪੰਮੇ ਨੇ ਆਪਣੇ ਬਾਪੂ ਨੂੰ ਫੋਨ ਲੈ ਕੇ ਦਿੱਤਾ ਟੈਕਸੀ ਅਗਲੇ ਦੂਆ ਤਾਂ ਸਾਲਾ ਕਟਾਲੂ ਹੀ ਆ। ਹੁਣ ਉਹ ਕਹਿੰਦਾ ਲੈ ਚੀਜ਼ ਬਹੁਤ ਵਧੀਆ, ਕਹਿੰਦਾ ਗੁਰਬਾਣੀ ਦੇਖਦੇ ਕਹਿੰਦਾ ਅਸੀਂ।
ਕਿ ਰੇਡੀਓ ਸੁਣੀ ਜਾਇਆ ਕਰਦੇ ਤੇ ਸਮੇਂ ਦੇ ਨਾਲ ਬੰਦਾ ਬਦਲੀ ਜਾਂਦਾ।
ਹੋਰ ਹੂੰ
ਆਪੇ ਸਿੱਖ ਜਾਂਦਾ ਬੰਦਾ, ਜਾਂ ਉਂਗਲੀ ਮਾਰੀ ਹੋ ਜਾਣੀ ਕਿੱਥੇ ਚੱਲਿਆ, ਉਹ ਕਿਹੜੇ ਸਾਲੇ ਦਾ ਐਕਸੀਡੈਂਟ ਹੋਣ ਲੱਗਿਆ।
ਕਹਿੰਦਾ ਤਾਂ ਬੜੂਗਾ ਜਾ ਕੇ, ਹੈ ਕਿ ਨਹੀਂ?
ਆਹ
ਹਾਂ, ਕਿਤੇ ਕੋਈ ਤਾਂ ਸਟੇਸ਼ਨ ਫੜੂਗਾ ਹੀ ਗਿਆ
ਮੌਸਮ ਸਾਲਾ ਅੱਜ ਫੇਰ ਖਰਾਬ ਹੋ ਗਿਆ ਤਾਂ
ਯਾਰ।
ਮੌਸਮ
ਦੱਸਿਆ ਵਾ ਪੰਮੇ, ਪੱਕੀ ਗੱਲ ਹੈ
ਫੇਰ ਬੱਦਲ ਵਿੱਚ ਤਾਂ
ਪਤਾ ਨਹੀਂ ਬਾਈ ਹੁਣ ਕਿਆ ਕਹਿ ਦਈਏ ਇਹਦਾ, ਬਾਕੀ ਨੈੱਟ ਦੇਖ ਲੈ, ਗੱਗਾ ਦੱਸੂਗਾ ਤੈਨੂੰ ਅੱਧੇ ਘੰਟੇ ਤੱਕ ਹੁਣ ਵੀ ਹੈਗਾ ਕਿ ਨਹੀਂ ਹੈਗਾ।
ਇਹ। ਕਹਿੰਦੇ ਨਹੀਂ ਦੱਸਿਆ ਵਾ ਇੱਧਰ ਨੂੰ ਲਾਗ ਲਾਗ ਫੇਰ ਨੇਰੀ ਝੱਖੜ ਵੀ ਦੱਸਿਆ ਪਿਆ। ਇਹ ਹੁਣ ਰੱਬ ਜਾਣੇ, ਮਖੌਲ ਦੀ ਗੱਲ ਨਹੀਂ।
ਲਾਗ ਲਾਗ
ਪਹਾੜਾਂ ਦੇ ਗੈਲ ਹੋਏ ਕਰਦਾ ਆ, ਐਕਟੀਵਿਟੀ ਜ਼ਿਆਦਾ ਪਹਾੜਾਂ 'ਚ ਹੋਣੀ, ਪਹਾੜਾਂ ਦੇ ਗੈਲ ਵੀ ਥੋੜ੍ਹੀ ਜਿਹੀ ਹੋ ਜੇ ਕਰਦੀ, ਪਰਾਂ ਨਹੀਂ ਜਾਇਆ ਕਰਦਾ ਇਹਨਾਂ ਪਹਾੜਾਂ ਦੇ ਨਾਲ ਨਾਲ ਜਿੱਥੇ ਵੀ ਹਵਾ ਦਾ ਦਬਾਅ ਪੈਂਦਾ,
ਇੱਥੇ ਤੈਨੂੰ ਐ ਜਿਹੜਾ ਗਣਾਤੇ ਸਵੇਰੋਂ ਖਬਰਾਂ ਚੋਂ। ਹਾਂ, ਤਿੰਨ ਪੰਜ ਛੇ ਜ਼ਿਲ੍ਹੇ ਦੱਸੇ ਐ।
ਉਹੀ ਪਹਾੜਾਂ ਦੇ ਨਾਲ ਨਾਲ
ਹਾਂ,
ਪੰਜ ਛੇ ਜਿਹੜੀ ਵੀ ਹੈਗੀ ਆ।
ਤਾਂ ਹੁਣ ਤਾਂ ਸੁੱਕ ਸਾਂ ਦੇ ਚਾਹੀਦੀ ਬਾਈ ਆ, ਪਹਿਲੇ ਪਾਣੀ ਨਹੀਂ ਸੁੱਕਦੇ ਆ।
ਸਟਾਪ ਸਟਾਪ ਕਹਿੰਦੇ ਸੁੱਖ ਸਾਂ ਚਾਹੀਦੀ ਆ, ਮਸਾਂ ਪਾਣੀ ਸੁੱਕਿਆ।
ਖਾਂਦਾ ਬਾਬਾ ਜੀ ਲੋਕਾਂ ਨੂੰ ਬਹੁਤ ਕਰ
ਹੋਰ
ਹੇਠਾਂ ਹਲੇ ਵੀ ਮਾੜਾ ਮੋਟਾ ਪਾਣੀ ਆ, ਉੱਪਰ ਲੈ ਕੇ ਸੁੱਕੇ ਪਏ, ਉਹ ਪਾਣੀ ਮੰਗਦੇ, ਦੇਖ ਲੈ ਤੂੰ, ਇਹ ਹਾਲ ਹੋਈ ਵੀ ਹੁਣ
ਧਾਨਾਂ ਨੇ ਊਂਸਲਾ ਮਨ ਤੋੜਿਆ ਪਿਆ।
ਕਾਹਦੇ।
ਤਾਂ ਹੁਣ ਕੱਲ ਸਾਡੇ ਇਹਨੇ ਵਢਾਏ ਨਹੀਂ ਧਾਨ
ਉਹ ਤਾਂ ਬਾਸਮਤੀ ਦੀ ਫਿਰ
ਤੇ ਬਾਸਮਤੀ ਦੇ ਝਾੜ ਵੀ ਕੁਛ ਨਹੀਂ ਯਾਰ।
ਉਹਨੂੰ ਬਿਮਾਰੀ ਬਹੁਤ ਸੀ ਇਹਦੇ।
ਬਾਸਮਤੀ ਦਾ ਤਾਂ ਫੇਰ ਵੀ ਥੋੜਾ ਹੀ ਰਹਿੰਦਾ, ਪੰਦਰਾਂ ਅਠਾਰਾਂ ਵੀਹ ਆ ਜਾਂਦਾ ਆਪਣੇ ਕਨੀ ਤਾਂ।
ਵੀਹ ਕਿੱਥੇ, ਵੀਹ ਆ ਜਾਵੇ ਤਾਂ ਵੀ ਠੀਕ ਹੈ, ਮੈਨੂੰ ਥੋੜਾ ਦਸ ਵੀ ਨਹੀਂ ਆਉਂਦਾ ਦਿਖਦਾ ਉੱਥੇ।
ਨਹੀਂ, ਆਪਣੇ ਕਨੀ ਅੱਗੇ
ਉਹ ਬਾਈ ਨਰਮ ਵਢਾਤੀ ਜੀਰੀ ਦੀ ਥੋੜੀ
ਨਹੀਂ, ਨਰਮ ਕੇ ਝਾੜ ਥੋੜਾ ਘਟੇ ਕਰਦਾ।
ਨਰਮ ਨਹੀਂ, ਉਹ ਵੱਢ ਨਰਮੇ ਹੋਣੀ ਆ ਬਾਈ,
ਬਾਈ। ਜਿਹੜੀ ਚ ਹੁਣ ਦੁੱਧ ਆ, ਉਹ ਮਸ਼ੀਨ ਦੇ ਵਿੱਚ ਥੋੜੋ ਲਿਆਉਣੀ, ਤਾਂ ਬੱਲ ਚ ਕੱਢ ਦੇਣੀ ਪਿੱਛੇ ਸਾਰੇ ਦਾਣੇ।
ਨਹੀਂ ਨਹੀਂ, ਐ ਤਾਂ ਝਾੜ ਇੰਨੀ ਵੀ ਨਹੀਂ ਨਰਮ ਹੈਗੀ ਸੀ ਯਾਰ,
ਹੁਣ ਆਹ ਦਾਣਾ ਮੈਂ ਤੈਨੂੰ ਇਹ ਕਹਿੰਦਾ, ਆਹ ਦਾਣੇ ਨੂੰ ਮਸ਼ੀਨ ਤੇਰੇ ਭਾ ਟੈਂਕ 'ਚ ਪਾ ਦੂਗੀ।
ਉਹ ਇੰਨੀ ਨਰਮ ਥੋੜੋ ਤੀ।
ਹੈਗੀ ਦੀ ਬੂਟਿਆਂ ਵਾਲੀ ਸਾਈਡ ਪਰ। ਜੱਗਾ ਕਹਿੰਦਾ ਨਰਮ ਬਹੁਤ ਤੀ ਜੀਰੀ।
ਚਾਹੀਦੀ ਦੀ ਪੱਕੀ ਆ, ਇਹ ਜੀ ਤਾਂ ਨਹੀਂ ਕੱਢਣੀ ਹੈਗੀ, ਇਹ ਜੀ ਤਾਂ ਫੂਕ ਚ ਮਾਰਨੀ ਉਹਨੇ।
ਹੁਣ ਉਹਦਾ ਨੇ ਪਿੱਛੇ ਕੱਢਤੀ ਜਿਹੜੀ ਹੈਗੀ ਸੀ।
ਉਹ ਤਾਂ ਬੱਲ ਨਾਲ ਹੀ ਛੱਡ ਦਿੰਦੀ ਆ ਪਟਾਸ ਵੰਗਣਾ।
ਹਾਂ ਹਾਂ
ਹੂੰ ਉਹਨੇ ਦੁੱਧ ਆ ਜਾਂ ਭੰਨ ਕੇ ਪਿੱਛੇ ਕੱਢ ਦੇਣੀ ਉਹ, ਤਾਂ ਟੈਂਕ 'ਚ ਥੋੜ੍ਹਾ ਹੋਣੀ ਆ ਉਹ। ਫੇਰ ਟੈਂਕ 'ਚ ਤਾਂ ਉਹ ਦਾਣਾ ਆਊਗਾ ਜਿਹੜਾ ਸਹੀ ਹੋਊਗਾ।
ਹਾਂ, ਉਹ ਤਾਂ ਹੈਗੀ ਹੀ ਆ।
ਰੇਟ ਲੱਗਦਾ ਏ ਤੇਰਾ, ਮੰਨ ਕੇ ਚੱਲ ਮੈਂ ਰਾਜਪੁਰੇ ਦਾ ਸੁਣਿਆ ਰੇਟ ਤਿੰਨ ਹਜ਼ਾਰ, ਬੱਤੀ ਸੌ, ਬੱਤੀ ਸੌ, ਬੱਤੀ ਸੌ ਤੇ ਜਿਹੜੀ ਤੇਤੀ ਸੌ ਤੋਂ ਨਹੀਂ ਲੱਗੀ ਕਿਸੇ ਦੀ ਹਲੇ, ਬੱਤੀ
ਤਿੰਨ ਹਜ਼ਾਰ ਬੱਤੀ ਸੌ ਤਾਂ ਜ਼ਿਆਦਾਤਰ ਮਹਿੰਗੀ ਲੱਗਦੀ
ਜੇ ਤਿੰਨ ਹਜ਼ਾਰ ਵੀ ਲੱਗਦੀ ਤਾਂ ਵੀ ਤੀਹ ਹਜ਼ਾਰ ਦੀ ਕਿੱਲਾ ਹੋਇਆ।
ਸੌ ਦੇ ਉੱਪਰ ਲੱਗਦੀ ਹੈ।
ਜਿਹੜੀ ਜਿਹੜੀ ਬੱਤੀ ਤੇਤੀ
ਉਹੀ ਤਾਂ ਗੱਲ ਹੈ।
ਕਿਆ ਛੱਡਿਆ ਕੁਝ ਵੀ ਨਹੀਂ, ਠੇਕਾ ਵੀ ਨਹੀਂ ਮੁੜਿਆ ਸਾਲਾ।
ਸੌ, ਉਹ ਲੇਬਰ ਵਾਲੀ ਲੱਗਦੀ ਆ, ਉਹ ਲੇਬਰ ਵਾਲੀ ਲੱਗਦੀ ਆ ਜ਼ਿਆਦਾ,
ਹੈ ਆਹੋ, ਉਹ ਲੈ ਚੱਲ ਲੇਬਰ ਵਾਲੀ, ਲੇਬਰ ਵਾਲੀ ਹੋ ਹੋ ਸਕਦੀ ਹੈ।
ਉਹਦਾ ਰੇਟ ਮਹਿੰਗਾ ਹੁੰਦਾ ਲੇਬਰ ਵਾਲੀ ਦਾ।
ਮਸ਼ੀਨ ਵਾਲੀ ਤਾਂ ਚੌਵੀ ਪੱਚੀ ਸੌ ਹੀ ਆ ਵਾ।
ਨਹੀਂ, ਇੰਨਾ ਵੀ ਨਹੀਂ ਘੱਟ ਹੁੰਦਾ, ਸੌ ਦੋ ਸੌ ਦਾ ਫਰਕ ਹੁੰਦਾ, ਸੌ ਦੋ ਸੌ ਦਾ ਫਰਕ ਹੁੰਦਾ, ਇੰਨਾ ਥੋੜੋ ਸੱਤ ਅੱਠ ਸੌ ਰੁਪਏ ਦਾ,
ਇੰਨਾ ਵੀ ਨਹੀਂ ਹੁੰਦਾ ਗਾ, ਦੋ ਸੌ ਦਾ ਫਰਕ ਹੁੰਦਾ, ਸੌ ਦੋ ਸੌ ਦਾ ਫਰਕ ਹੁੰਦਾ ਮਸ਼ੀਨ ਵਾਲੀ ਦਾ। ਹਾਂ,
ਹੂੰ ਤੇ ਆਪਾਂ ਨੇ ਜਿਹੜਾ ਲਾਈ ਉਹ ਨਹੀਂ ਕਦੇ, ਆਪਾਂ ਨੂੰ ਕਿਆ ਪਤਾ।
ਸੌ ਦੋ ਸੌ ਰੁਪਏ ਦਾ ਫਰਕ।
ਪਰ ਫੇਰ ਵੀ ਮੇਰੇ ਹਿਸਾਬ ਨਾਲ ਜੇ ਦਸ ਕੁਆਂਟਲ ਹੋਈ, ਤੀਹ ਹਜ਼ਾਰ ਦਾ ਕਿੱਲਾ ਹੋਇਆ, ਕਿਆ ਫਾਇਦਾ ਸਾਲਾ।
ਜਿਹੜੀ ਇੱਥੇ ਬਾਈ ਇੰਨੀ ਨਿਕਲਦੀ ਹੈ, ਘਰ ਨਹੀਂ ਪੂਰਾ ਹੁੰਦਾ। ਵੀਹ ਦੇ ਉੱਪਰ ਨਿਕਲ ਨਿਕਲਣੀ ਚਾਹੀਦੀ ਫਿਰ ਉਹ ਰੇਟ ਇੰਨਾ।
ਪਿਛਲੇ ਸਾਲ ਲੋਕਾਂ ਦਾ ਲੱਖ ਲੱਖ ਰੁਪਏ ਦੀ ਹੋਈ ਹੈ, ਲੱਖ ਲੱਖ ਰੁਪਏ ਦੀ ਬਾਸਮਤੀ ਹੋ ਗਈ।
ਆਹੋ, ਆ ਤਾਂ ਲੋਟਾਈ ਦਾ ਕੰਮ ਹੈ।
ਅਠਾਈ ਤੀਹ ਕੁਆਂਟਲ ਨਿਕਲੀ, ਲੱਖ ਰੁਪਏ ਦੀ ਹੋਈ ਗਈ।
ਜਿਹੜੀ ਫਸਲ ਬਹੁਤ ਘਟਣੀ ਹੈ ਇੱਕ ਸੌ ਪੰਜਾਹ ਮਾ
ਹਾਂ, ਹੁਣ ਤੇਰੇ ਸਾਹਮਣੇ ਝਾੜ ਘਟੇ ਗਏ ਆ, ਸੱਤਰ ਕੁਆਂਟਲ ਘਟ ਗਏ ਆ।
ਹੁਣ ਅੱਧਾ ਏਰੀਆ ਤਾਂ ਖਤਮ ਹੋ ਗਿਆ।
ਜੇ ਤੂੰ ਕਹਿੰਦਾ ਤੀਹ ਕੁਆਂਟਲ ਹੋਈ ਆ, ਪੱਚੀ ਨੂੰ ਪਝੱਤਰ ਕੁਆਂਟਲ ਹੋਣੀ ਚਾਹੀਦੀ ਤੀ।
ਦੇਖ, ਮੈਂ ਤੈਨੂੰ ਉਹੀ ਦੱਸ, ਅੱਧਾ ਅੱਧਾ ਖਤਮ ਹੋ ਗਿਆ ਏਰੀਆ, ਪਾਣੀ ਨੇ ਕਰਤਾ, ਅੱਧਾ ਕਰਤਾ ਬਿਮਾਰੀ ਨੇ, ਸਮਝੇ ਗੱਲ?
ਹਾਂ, ਉਹ ਤਾਂ ਹੈ ਹੀ ਆ। ਹੂੰ,
ਹੁਣ ਤੂੰ ਐ ਹਿਸਾਬ ਲਾ ਲਾ, ਆਹ ਹੁਣ ਜਿਹੜਾ ਹੁਣ ਹਿਸਾਬ ਨਾਲ ਵੱਢਦੀ ਹੈ, ਝਾੜ ਘੱਟ ਹੋਇਆ ਫਿਰ ਪੂਰੇ ਭਾਲਦੇ ਤੁਸੀਂ ਤੇ ਝਾੜ ਵੀ ਘੱਟ ਗਿਆ
ਉਹ ਤਾਂ ਫਿਰ ਐਵਰੇਜ ਤਾਂ ਟੋਟਲ ਘਟਣੀ ਹੋਆ, ਪਰ ਜਿੱਦਣ ਪੂਰੇ ਅੰਕੜੇ ਆਉਣੇ ਉਦਣ ਦੇਖ ਲਈ ਝਾੜ ਵਧਿਆ ਵਾ ਹੋਊਗਾ।
ਫੇਰ ਆਲੇ ਦੁਆਲੇ ਤੇ ਆਜੂ।
ਪਤਾ ਨਹੀਂ ਕਿੱਧਰ ਤੇ ਆਈ ਜਾਂਦੀ ਜੀਰੀ, ਦੇਖ ਲਈ ਤੇਰੇ ਸਾਹਮਣੇ।
ਆਹੋ, ਫਿਰ ਆਲੇ ਦੁਆਲੇ ਤੇ ਆਜੂਗੀ।
ਜਿੱਦਣ ਟੋਟਲ ਅੰਕੜੇ ਆਉਣੇ ਵੀ ਪੰਜਾਬ 'ਚ ਇੰਨੀ ਸਰਕਾਰੀ ਖਰੀਦ ਹੋਈ ਆ, ਦੇਖ ਲਈ ਕਿੰਨੇ ਲੱਖਾਂ ਟਨ ਪੁੱਜਣੀ ਆ ਉਹ।
ਹੂੰ, ਆਹੋ, ਨਹੀਂ ਹੁਣ ਮੁੰਬਈ ਪਛਵਾ ਚੱਲੇ, ਕਹਿੰਦਾ ਸਪਰੇਅ ਦੀ ਲੋੜ ਨਹੀਂ, ਕਾਹਦੀ ਲੋੜ ਨਹੀਂ ਜੇ ਪਛਵਾ ਚੱਲੀ ਜਾਵੇ।
ਨਹੀਂ, ਹੁਣ ਰੁੱਖ ਤਾਂ ਚਲੋ ਪਸ਼ੂਆ ਦਾ ਹੀ ਆ, ਕੱਲ ਵੀ ਪਰਸੋਂ ਵੀ, ਬਾਕੀ ਹੁਣ ਪੰਜ ਸੱਤ ਦਿਨ ਹੋਰ ਦੇਖਦੇ ਆ।
ਹਾਂ,
ਬਹੁਤ ਪੱਛੋਂ ਨੇ ਹੀ ਸਾਰਾ ਕੁਝ ਕਰਨਾ, ਹੁਣ ਪਾਣੀ ਵੀ ਪੱਛੋਂ ਨਹੀਂ ਚੱਕਣੇ ਆ ਮਿੰਟਾਂ ਵਿੱਚ, ਐ ਮਾਰੇ ਭਗਾ ਕੇ ਪਾਣੀ ਪੱਛੋਂ ਨੇ।
ਪਿੱਛੋਂ ਨਹੀਂ ਚੱਕਣਾ ਪਾਣੀ ਦਾ, ਪਾਣੀ ਦਾ ਖੜਕਾ ਤੇ ਪਾਣੀ ਇੱਕਦਮ ਤਾਂ ਦੱਸਦਾ, ਜੇ ਮੰਨ ਕੇ ਚੱਲੋ ਇੱਕ ਨਹੀਂ ਪਛਵਾ ਚੱਲੀ ਗਈ, ਪਾਣੀ ਤੈਨੂੰ ਲਾਉਣਾ ਪੈ ਜਾਣਾ ਤੁਹਾਨੂੰ ਇਹ ਜਿਹਾ ਨੂੰ।
ਹੂੰ, ਨਹੀਂ, ਉਹ ਤਾਂ ਫਿਰ ਲਾਉਣਾ ਤਾਂ ਪੈਣਾ ਹੀ ਆ, ਹੁਣ ਪੱਛੋਂ ਨੇ ਥੋੜਾ ਪਾਣੀ ਛੱਡਦੀ ਹੁੰਦੀ ਆ।
ਹਾਂ ਨੂਰ
ਅੱਜ ਦੀ ਦੇਲਾ ਨੀਵੀਂ ਬੂਝਾ ਜਿਹਾ ਲੱਗੀ ਗਿਆ ਮੈਨੂੰ ਸਾਲੀ ਬਰਾਬਰ ਜੀ ਹੋ
ਤੂੰ ਹੀ ਕਹਿੰਦਾ, ਅਸੀਂ ਤਾਂ ਕਹਿੰਦੇ ਨਹੀਂ ਤੇ ਨੀਵਾਂ ਤੂੰ ਹੀ ਕਹੀ ਆ,
ਉਹ
ਸਾਰੀ ਉਹ ਬਰਾਬਰ ਜੀ,
ਪਰ ਥੋੜੀ ਉਹਨੂੰ ਨੀਵੀਂ ਲੱਗੀ ਜਾਂਦੀ ਹੈ।
ਕੋਈ ਦਾ ਹੁੰਦਾ ਹੀ ਆ, ਹੁਣ ਸਾਰੇ ਇੱਕ ਸਾਰ ਥੋੜੋ ਹੁੰਦੇ ਆ।
ਹਾਂ, ਆ ਪੰਜ ਉਂਗਲੀਆਂ ਬਰਾਬਰ ਥੋੜੋ ਆ, ਇਹ
ਉੱਚੀ ਨੀਵੀਂ ਜੀ ਦੀ ਬਹੁਤ।
ਹੂੰ
ਉੱਚੀਆਂ ਨੀਵੇਂ ਵੀ ਹੈਗੀਆਂ, ਬਸ ਥੱਲੇ ਨਾ ਰਹੇ ਸਾਲੀ, ਸ਼ਾਮੀ ਥੱਲੇ ਨਾ ਰਹੇ।
ਹੂੰ।
ਚਲੋ ਠੀਕ ਹੈ ਜੀ।